ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜਿਲੇ ਇਸ ਧਰਤੀ ਤੇ ਅਵਤਾਰ ਧਾਰਿਆ, ਇੱਕ ਸਿਧਾਂਤਕ ਗੱਲ ਦੇਖਣ ਵਾਲੀ ਆ ਕਿ ਜਿਹੜੀ ਅਕਸਰ ਮੈਂ ਸਟੇਜ ਤੇ ਕਹਿਣਾ, ਜਿਹੜੀ ਬੀਬੀ ਦੌਲਤਾਂ ਜਿਹੜੀ ਮਨ ਵਿੱਚ ਧਾਰ ਕੇ ਬੈਠੀ ਆ ਕਿ ਜੇ ਬੇਟਾ ਹੋਇਆ ਤੇ ਝੋਲੀ ਵੱਧ ਭਰੂ ਤੇ ਬੇਟੀ ਹੋਈ ਝੋਲੀ ਘੱਟ ਭਰੂ। ਹੁਣ ਇੱਥੇ ਹੀ ਇੱਕ ਸਵਾਲ ਉੱਠਦਾ ਕਿ ਜਿੱਲੇ ਸਤਿਗੁਰਾਂ ਦੇ ਦਰਸ਼ਨ ਕਰਦੀ ਆ ਸਰੀਰਕ ਤੌਰ ਤੇ, ਤੇ ਬਾਵਰੀ ਹੋਈ ਅੰਦਰੋਂ ਬਾਹਰ ਨੂੰ ਦੌੜਦੀ ਆ, ਪਿਤਾ ਜੀ ਬਾਹਰ ਕਹਿ ਰਹੇ ਆ ਵੀ ਦੌਲਤਾਂ ਨਾਲੇ ਆਪਣਾ ਨਜ਼ਰਾਨਾ ਲੈ ਜਾ, ਤੇ ਕੀ ਕਹਿ ਰਹੀ ਆ? ਕਹਿੰਦੀ ਮੈਨੂੰ ਹੁਣ ਦੁਨੀਆ ਦਾ ਸਭ ਤੋਂ ਵੱਡਾ ਖਜ਼ਾਨਾ ਮਿਲ ਗਿਆ ਜਿਹੜਾ ਕਿਸੇ ਦੀ ਝੋਲੀ ਨਹੀਂ ਪੈਣਾ। ਇਹ ਸਾਕਸ਼ਾਤ ਸਤਿਗੁਰ ਦੇ ਸਰੀਰ ਦੀ ਗੱਲ ਆ, ਜਿਹੜਾ ਪੰਜ ਭੂਤਕ ਸਰੀਰ ਧਾਰ ਕੇ ਆਏ। ਤੇ ਸਤਿਗੁਰ ਜਿਹਲੇ ਪਵਿੱਤਰ ਸੁਲਤਾਨਪੁਰ ਦੀ ਧਰਤੀ ਦੇ ਉੱਤੇ ਬਹੁਤ ਹਟੀ ਤਪੀ ਬੜੇ ਬੜੇ ਉਸ ਵੇਲੇ ਜਿਹੜੇ ਧਰਮ ਦੇ ਆਪਣੇ ਆਪ ਨੂੰ ਅਲੰਬਰਦਾਰ ਮੰਨਦੇ ਸੀ, ਉਹ ਇੱਥੇ ਇਸ ਧਰਮ ਨੂੰ ਚਲਾ ਰਹੇ ਸੀ। ਕੋਈ ਕਹਿੰਦਾ ਸੀ ਧਰਮ ਇੱਧਰ ਆ, ਕੋਈ ਕਹਿੰਦਾ ਸੀ ਧਰਮ ਉੱਧਰ ਆ। ਕਈ ਊਚ ਨੀਚ ਵਰਨਵਾਦ ਵਿੱਚ ਵੰਡੀ ਹੋਈ ਕੌਮ। ਤੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਜਿਹੜੇ ਇੱਕ ਓੰਕਾਰ ਦੀ ਰਚਨਾ ਰਚੀ, ਉਹ ਲੋਕ ਜਿਹੜੇ ਵਰਨਵਾਦ 'ਚ ਵੰਡੇ ਸੀ ਸਤਿਗੁਰਾਂ ਦਾ ਵਿਰੋਧ ਕਰਨ ਲੱਗ ਪਏ। ਤੇ ਇਹ ਵੀ ਦੇਖੋ ਵੀ ਸਤਿਗੁਰਾਂ ਨੇ ਕਿਸੇ ਦੇ ਨਾਲ ਕੋਈ ਝਗੜਾ ਨਹੀਂ ਕੀਤਾ। ਸਤਿਗੁਰਾਂ ਨੇ ਜਿਹੜੇ ਮਤ ਦੇ ਉੱਤੇ ਇੱਥੇ ਜ਼ੋਰ ਦਿੱਤਾ ਜਾ ਰਿਹਾ ਸੀ ਬੁਲਾਰਿਆਂ ਵੱਲੋਂ, ਮਰੀਆਂ ਹੋਈਆਂ ਜ਼ਮੀਰਾਂ ਨੂੰ ਗੁਰ ਸ਼ਬਦ ਰਾਹੀਂ ਸੋਝੀ ਬਖਸ਼ਿਸ਼ ਕੀਤੀ। ਸੋਝੀ ਨਹੀਂ ਬਖਸ਼ਿਸ਼ ਕੀਤੀ, ਸਾਡੇ ਆਮ ਇੱਕ ਪ੍ਰਚਲਿਤ ਹੁੰਦਾ ਕਿ ਪਿਆਸਾ ਖੂਹ ਜਾਂ ਨਲਕੇ ਕੋਲ ਜਾਂਦਾ, ਸਤਿਗੁਰੂ ਜੀ ਆਪ ਉਹਨਾਂ ਰੂਹਾਂ ਕੋਲ ਗਏ ਜਿਹੜੀਆਂ ਰੂਹਾਂ ਜੰਗਲਾਂ 'ਚ ਭਟਕਦੀਆਂ ਸੀ, ਜਿਨ੍ਹਾਂ ਨੂੰ ਗ੍ਰਹਿਸਤੀ ਦਾ ਮਾਰਗ ਤਿਆਗ ਕੇ ਚਲੇ ਜਾਂਦੇ ਸੀ। ਇਹ ਵਿਲੱਖਣ ਪੱਖ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤਾ। ਤੇ ਇਸ ਦੇ ਨਾਲ ਜਿਹੜਾ ਸੰਤ ਸਿਪਾਹੀ ਦਾ ਤੇ ਹੁਣੇ ਮੀਰੀ ਪੀਰੀ ਦੀ ਗੱਲ ਸਟੇਜ ਤੋਂ ਹੋਈ ਆ, ਇਹ ਵੀ ਸਤਿਗੁਰੂ ਜੀ ਨੇ ਬਾਬਰ ਨੂੰ ਜਾਬਰ ਕਹਿਣ ਦਾ ਵੀ ਸਤਿਗੁਰੂ ਜੀ ਨੇ ਹੀਹਾ ਨਹੀਂ ਕੀਤਾ, ਉਹ ਸਾਕਸ਼ਾਤ ਸਤਿਗੁਰ ਨੇ ਗਵਾਹੀ ਵੀ ਭਰੀ। ਇਹ ਵਿਲੱਖਣ ਪੱਖ ਫਿਰ ਕਿਹਦੇ ਹਿੱਸੇ ਆਇਆ? ਸਤਿਗੁਰੂ ਨੇ ਇਸ ਧਰਤੀ ਦਾ ਬੜਾ ਭਰਮਣ ਕੀਤਾ, ਕਿਉਂਕਿ ਮੈਂ ਉਹ ਕੁਛ ਮੇਰੇ ਤੋਂ ਵੱਧ ਜਾਣਦੇ ਆ ਕਿ ਭਾਈ ਮਰਦਾਨਾ ਜੀ ਨੇ ਕਿੰਨਾ ਸਮਾਂ ਲਾਇਆ। ਜਿਹੜੇ ਸਤਿਗੁਰਾਂ ਨੇ ਜੋਤੀ ਜੋਤ ਸਮਾਉਣਾ ਸੀ, ਹੁਣ ਤਾਂ ਸਾਡੇ ਇੱਕ ਕਸਟਮ ਬਣ ਗਏ ਵੀ ਜੀ ਸਾਖੀਆਂ 100 ਸਾਖੀ ਕਹਿੰਦੇ ਨੇ ਜੀ ਇਹ ਐਵੇਂ ਹੀ ਮਨ ਘੜਤ ਕਹਾਣੀਆਂ, ਇਹ ਹੁਣ ਦੇ ਵਿਦਵਾਨਾਂ ਦੀ ਇੱਕ ਸ਼ਾਇਦ ਮੇਰੇ ਵਰਗੇ ਦੀ ਅਕਲ ਫਿਰ ਗਈ ਆ। ਸਭ ਤੋਂ ਅਖੀਰਲਾ ਕਨਸੈਪਟ ਹੁਣ ਆਪਾਂ ਨੂੰ ਦੇਖਣਾ ਪਊ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜਾ ਰਹੇ, ਪਿੱਛੇ ਚੰਗੀ ਭੀੜ ਤੁਰੀ, ਹੌਲੀ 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 ਲੰਬੀ ਬਾਟ ਹੋ ਗਈ। ਸਤਿਗੁਰੂ ਜੀ ਇੱਕ ਪ੍ਰੀਖਿਆ ਲੈ ਰਹੇ ਤੇ ਦੋ ਪਿੱਛੇ ਰਹਿ ਗਏ ਸਰੀਰ, ਬਾਕੀ ਸਾਰੇ ਚੱਲ ਗਏ। ਉਹ ਕਿਹੜੇ ਸਰੀਰ ਸੀ? ਉਹ ਸਰੀਰ ਸਭ ਤੋਂ ਪਹਿਲਾਂ ਗੁਰੂ ਅੰਗਦ ਦੇਵ ਪਾਤਸ਼ਾਹ ਦਾ।
ਜਿਹਨੂੰ ਸਤਿਗੁਰ ਨੇ ਪਹਿਲਾਂ ਬਾਬਾ ਬੁੱਢਾ ਜੀ ਨੂੰ ਕਿਹਾ ਵੀ ਮੁੜ ਜਾ ਵਾਪਸ, ਕਹਿੰਦਾ ਸਤਿਗੁਰੂ ਜੀ ਮੁੜਾਂ ਕਿੱਥੇ, ਥਾਂ ਹੀ ਕੋਈ ਨਹੀਂ। ਤੇ ਸਤਿਗੁਰੂ ਜੀ ਨੇ ਫਿਰ ਵਰ ਦੇ ਦਿੱਤਾ ਵੀ ਤੇਰੇ ਮੈਂ ਹਰ ਵੇਲੇ ਅੰਗ ਸੰਗ ਆ। ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਜਿੱਲੇ ਕਿਹਾ ਮੁੜ ਜਾ, ਸਖਤ ਸ਼ਬਦਾਂ 'ਚ ਕਿਹਾ, ਪੈਰਾਂ ਤੇ ਢੇਰੀ ਹੋ ਗਿਆ, ਕਹਿੰਦਾ ਹੁਣ ਚਰਨ ਹੀ ਤੁਹਾਡੇ ਆ ਤੇ ਹੁਣ ਗਾਂਹ ਦਾ ਹੈ ਹੀ ਕੁਛ ਨਹੀਂ। ਇਹ ਸੀ ਮਨ ਮੇਰੇ ਗੁਰ ਸ਼ਰਨ ਆਵੇ ਤਾਂ ਨਿਰਮਲ ਹੋਏ। ਕਿਹਦੀ ਸ਼ਰਨ ਚ ਆਉਣਾ? ਗੁਰੂ ਦੀ ਸ਼ਰਨ ਚ। ਹੁਣ ਆਪਾਂ ਕਈ ਵਾਰੀ ਕਹਿ ਦਿੰਦੇ ਨਾ ਵੀ ਉਹ ਫਲਾਨਾ ਬੰਦੇ ਫਲਾਨੇ ਦੀ ਮੁਲਕ ਦੀ ਸ਼ਰਨ ਦੇ ਵਿੱਚ ਆ, ਜਿਵੇਂ ਹੁਣ ਆ ਬੰਗਲਾਦੇਸ਼ ਦੀ ਆਯੂ ਆ, ਤੇ ਫਿਰ ਜਿਹੜਾ ਸ਼ਰਨ ਚ ਦਿੰਦਾ ਉਹਨੂੰ ਕੋਈ ਸ਼ਰਨ ਲੈਣ ਵਾਲੇ ਨੂੰ ਚਿੰਤਾ ਨਹੀਂ ਰਹਿੰਦੀ। ਉਹ ਕਹਿੰਦਾ ਹੁਣ ਜਿਹਨੇ ਮੈਨੂੰ ਸ਼ਰਨ ਦਿੱਤੀ ਹੁਣ ਇਹ ਮੇਰਾ ਰਾਖਾ। ਗੁਰੂ ਕਹਿੰਦਾ ਮੇਰੇ ਕੋਲ ਆ ਜਾ, ਮੇਰੀ ਸ਼ਰਨ ਵਿੱਚ ਆ ਜਾ, ਸ਼ਰਤ ਇਹ ਆ ਜੇ ਮੇਰੀ ਸ਼ਰਨ ਚ ਆ ਜਾਏਗਾ ਫੇਰ ਤੈਨੂੰ ਖੁਸ਼ੀਆਂ ਹੀ ਖੁਸ਼ੀਆਂ। ਤੇ ਗੁਰੂ ਅੰਗਦ ਦੇਵ ਪਾਤਸ਼ਾਹ ਤੇ ਸਤਿਗੁਰੂ ਜੀ ਨੇ ਬਖਸ਼ਿਸ਼ ਕਰ ਦਿੱਤੀ। ਫਿਰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਹੋਰ ਖੁਸ਼ੀਆਂ ਲਈਆਂ, ਬੜਾ ਲੰਮਾ ਸੇਵਾ ਕੀਤੀ। ਤੇ ਆਪਾਂ ਵੱਧ ਜਾਣਦੇ ਹਾਂ ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਮਾਣ, ਸਤਿਗੁਰੂ ਜੀ ਨੇ ਗੁਰਤਾ ਗੱਦੀ ਬਖਸ਼ਿਸ਼ ਕਰਤੀ। ਗੁਰੂ ਰਾਮਦਾਸ ਪਾਤਸ਼ਾਹ ਨੇ ਦੇਖੋ ਇੱਕ ਧਰਤੀ ਦਾ ਗੁਰੂ ਨਾਨਕ ਦੇਵ ਪਾਤਸ਼ਾਹ ਤੋਂ ਲੈ ਕੇ ਦਸੇ ਪਾਤਸ਼ਾਹਾਂ ਦੀ ਬਹੁਤ ਵੱਡੀ ਘਾਲਣਾ ਇਸ ਮਨੁੱਖਤਾ ਲਈ ਤੇ ਖਾਸ ਕਰਕੇ ਸਿੱਖਾਂ ਲਈ। ਸਿੱਖ ਪੰਥ ਦੇ ਬਾਨੀ ਆ, ਪਰ ਦੇਸ਼ 'ਚ ਸਿੱਖ ਬੈਠਾ ਹੋਵੇ, ਵਿਦੇਸ਼ 'ਚ ਬੈਠਾ ਹੋਵੇ, ਉਹਦੀ ਚਾਹਨਾ ਹੁੰਦੀ ਮੈਂ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਜਾ ਕੇ ਕਦੋਂ ਸਰੋਵਰ ਵਿੱਚ ਚੁੱਭੀ ਲਾਵਾਂ, ਕਦੋਂ ਇਸ਼ਨਾਨ ਕਰਾਂ, ਕਦੋਂ ਦੇਗ ਕਰਾ ਕੇ ਗੁਰੂ ਦੇ ਚਰਨ ਦੇ ਵਿੱਚ ਜਾ ਕੇ ਆਪਣਾ ਨਤਮਸਤਕ ਹੋਵਾਂ। ਇਹ ਹਰ ਇੱਕ ਸਿੱਖ ਦੀ ਤੇ ਦੁਨੀਆ ਦੀ ਸਮੁੱਚੇ ਤੌਰ ਤੇ ਵੀ, ਚਾਹੇ ਕਿਸੇ ਪੱਖ ਤੋਂ ਆਉਂਦਾ ਹੋਵੇ, ਇਹੋ ਹੀ ਗੁਰੂ ਰਾਮਦਾਸ ਪਾਤਸ਼ਾਹ ਨੇ ਕਿਰਪਾ ਕੀਤੀ। ਇਹੀਓ ਕਾਰਨ ਆ ਕਿ ਸੋਮਾ 24 ਘੰਟੇ ਗੁਰਬਾਣੀ ਨਿਰੰਤਰ, 10 ਵਜੇ ਸਤਿਗੁਰਾਂ ਦੇ ਸੁਖਾਸਣ ਹੋ ਜਾਂਦੇ, 2:30 ਵਜੇ ਕੀਰਤਨ ਸ਼ੁਰੂ ਹੋ ਜਾਂਦਾ, ਪਰ ਗਵਲਾ ਸਮਾਂ ਜਿਹੜਾ ਉਹ ਵੀ ਗੁਰਸ਼ਬਦ ਦੇ ਨਾਲ ਹੀ ਚੱਲਦਾ। ਜਿਹੜਾ ਸੇਵਾ ਕਰਦੇ ਇਹੋ ਸਤਿਗੁਰੂ ਜੀ ਨੇ ਮਨੁੱਖਤਾ ਦਾ ਕੇਂਦਰ ਇਹਨੂੰ ਸਲੀਮ ਕੀਤਾ ਸੀ। ਤੇ ਮੈਂ ਕਿਉਂਕਿ ਸਤਿਗੁਰੂ ਰਚੇਤਾ ਗੁਰਬਾਣੀ ਦੇ, ਮੈਂ ਕਹਿੰਦਾ ਸਿੱਖ ਨੂੰ ਕਿੰਨਾ ਇਹਨੂੰ ਕਿੰਨਾ ਮੌਤ ਦੇ ਭੈ ਤੋਂ ਪਰਾਂ ਕਰ ਦਿੱਤਾ ਕਿ ਪਹਿਲੀ ਗੁਰਬਾਣੀ ਜਪਜੀ ਸਾਹਿਬ ਸਤਿਗੁਰਾਂ ਨੇ ਅੰਕਿਤ ਕੀਤੀ। ਤੇ ਆਪਾਂ ਅੰਮ੍ਰਿਤ ਵੇਲੇ ਪੜ੍ਹਦੇ, ਉਦਾਂ ਗੁਰਬਾਣੀ ਪੜ੍ਹਨ ਦਾ ਤਾਂ ਕੋਈ ਕੰਸੈਪਟ ਨਹੀਂ, ਜਦੋਂ ਮਰਜ਼ੀ ਪੜ੍ਹ ਸਕਦੇ ਹਾਂ, ਤੇ ਜਪਜੀ ਸਾਹਿਬ ਤੇ ਖਾਸ ਕਰਕੇ। ਪਰ ਸਤਿਗੁਰੂ ਜੀ ਨੇ ਅੰਮ੍ਰਿਤ ਵੇਲਾ ਜਿਹੜਾ ਸਾਡਾ ਇਹ ਮਨੁੱਖ ਨੇ ਜਿਹੜੇ ਆਪਣਾ ਜੀਵਨ ਸ਼ੁਰੂ ਕੀਤਾ ਇਸ ਧਰਤੀ ਤੇ ਆ ਕੇ, ਉਹਨੂੰ ਸਤਿਗੁਰੂ ਜੀ ਨੇ ਜਪਜੀ ਸਾਹਿਬ ਦਾ ਰੂਪ ਦੇ ਦਿੱਤਾ। ਇਹ ਇੱਕ ਸੀਕੁਐਂਸ ਬਣਾਇਆ ਤੇ ਨਾਲ ਸੋਦਰ ਦੇ ਕੁਝ ਮਹੱਲੇ ਤੇ ਸੋ ਪੁਰਖ ਦੇ ਮਹੱਲੇ ਜਿਹੜੇ ਸੋਦਰ ਦੇ ਵੇਲੇ ਆਪਾਂ ਪੜ੍ਹਦੇ ਹਾਂ, ਤੇ ਬਿਲਕੁਲ ਨਾਲ ਮੇਰੇ ਤੋਂ ਤੁਸੀਂ ਵੱਧ ਜਾਣਦੇ ਕੀਰਤਨ ਸੋਹਿਲਾ ਅੰਕਿਤ ਕੀਤਾ।
ਕਿ ਸਿੱਖ ਕਦੇ ਇਹ ਨਾ ਭੁੱਲੇ ਕਿ ਮੇਰਾ ਅੰਮ੍ਰਿਤ ਵੇਲਾ ਤੇ ਬੁਢਾਪਾ ਤੇ ਕਿਸੇ ਵੇਲੇ ਮੈਂ ਇੱਥੋਂ ਜਾਣਾ, ਜਿਹੜਾ ਕੀਰਤਨ ਸੋਹਲਾ ਮੈਂ ਪਹਿਲਾਂ ਆਪ ਪੜ੍ਹਦਾ ਸੀ, ਤੇਰਾ ਕੀਰਤਨ ਸੋਹਲਾ ਸ਼ਮਸ਼ਾਨ ਘਾਟ 'ਚ ਦੂਜਿਆਂ ਨੇ ਭਰਨਾ। ਇਹਨੂੰ ਚੇਤਾ ਰੱਖਿਆ ਵੀ ਕਿਤੇ ਗਲਤਾਨ ਨਾ ਹੋ ਜਾਏ। ਐਵੇਂ ਘੋੜੀਆਂ ਦਾ ਸਿਰਲੇਖ ਸਤਿਗੁਰੂ ਜੀ ਨੇ ਦਿੱਤਾ ਤੇ ਘੋੜੀਆਂ ਦੇ ਨਾਲ ਅੰਕਿਤ ਕੀ ਕੀਤਾ? ਅਲਾਹਣੀਆਂ। ਵੀ ਘੋੜੀਆਂ ਵੀ ਗਾਈਆਂ ਜਾਣੀਆਂ ਤਾਂ ਤੇਰੀਆਂ ਅਲਾਹਣੀਆਂ ਵੀ ਇੱਕ ਦਿਨ ਸੰਸਕਾਰ ਤੋਂ ਬਾਅਦ ਪੜ੍ਹੀਆਂ ਜਾਣੀਆਂ। ਕਿੱਦਾਂ ਸਤਿਗੁਰੂ ਜੀ ਨੇ ਸਿੱਖ ਨੂੰ, ਸਮੁੱਚੀ ਮਨੁੱਖਤਾ ਨੂੰ ਇੱਕ ਲੜੀ 'ਚ ਪਰੋ ਦਿੱਤਾ ਵੀ ਕਿਤੇ ਰੰਚਕ ਮਾਤਰ ਖੁਸ਼ੀ 'ਚ ਗਲਤਾਨ ਨਾ ਹੋ ਜਾਏ। ਤੇ ਫਿਰ ਰਾਮਕਲੀ ਮਹੱਲਾ ਤੀਜਾ ਤੇ ਨਾਲ ਸਤਿਗੁਰੂ ਜੀ ਨੇ ਰਾਮਕਲੀ ਸੱਤ ਦਰਜ ਕਰ ਦਿੱਤੀ ਵੀ ਭਾਈ ਇੱਕ ਦਿਨ ਤੇਰਾ ਜਿਸਲੇ ਅੰਤਮ ਅਰਦਾਸ ਹੋਣੀ ਆ, ਫਿਰ ਆਨੰਦ ਸਾਹਿਬ ਬਾਅਦ ਚ ਪੜ੍ਹਿਆ ਜਾਣਾ, ਪਹਿਲਾਂ ਰਾਮਕਲੀ ਸੱਤ ਪੜ੍ਹੀ ਜਾਣੀ, ਜਿਹਦਾ ਹੁਣੇ ਅੰਤੇ ਸਤਿਗੁਰ ਬੋਲਿਆ ਮੈਂ ਪਿੱਛੇ ਕੀਰਤਨ ਕਰਿਓ ਨਿਰਮਾਣ ਜੀ। ਇਹ ਕਨਸੈਪਟ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਪੰਜਮ ਪਾਤਸ਼ਾਹ ਜੀ ਤੋਂ ਸੰਪੂਰਨ ਕਰਵਾਇਆ। ਸੰਪੂਰਨ ਭਾਵੇਂ 1708 ਜਾਂ 1706 ਚ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕੀਤਾ, ਪਰ ਮੇਰਾ ਕਹਿਣ ਤੋਂ ਭਾਵ ਕਿ ਵੱਡੀ ਸਤਿਗੁਰੂ ਜੀ ਨੇ ਕਿਰਪਾ ਕੀਤੀ। ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ 450 ਸਾਲਾਂ ਸ਼ਤਾਬਦੀ ਦੇ ਰੂਪ ਵਿੱਚ, ਤੇ ਗੁਰੂ ਨੇ ਕਿੱਡਾ ਮਾਣ ਬਖਸ਼ਿਸ਼ ਕੀਤਾ। ਦੇਖੋ ਪਹਿਲਾ ਜੀਵਨ ਵੀ ਦੇਖੋ, ਇੱਥੇ ਆ ਕੇ ਕਹਾਣੀ ਮੁੱਕਦੀ, ਮਨ ਮੇਰੇ ਗੁਰ ਸ਼ਰਨ ਆਵੇ ਤਾਂ ਨਿਰਮਲ ਹੋਏ। ਸੱਚੇ ਦੀ ਸੰਗਤ 'ਚ ਆ ਗਏ ਨਾ ਗੁਰੂ ਅੰਗਦ ਦੇਵ ਪਾਤਸ਼ਾਹ, ਗੁਰੂ ਅਮਰਦਾਸ ਪਾਤਸ਼ਾਹ ਆ ਗਏ, ਗੁਰੂ ਰਾਮਦਾਸ ਪਾਤਸ਼ਾਹ ਆ ਗਏ, ਫਿਰ ਬਾਅਦ ਦੀ ਕਹਾਣੀ ਤਾਂ ਫਿਰ ਗੁਰੂ ਘਰ ਦੀ ਚੱਲ ਪਈ ਨਾ। ਤੇ ਮੈਂ ਇੱਕ ਵਧਾਈ ਦਿੰਦਾ ਆਪਣੇ ਵੀਰ ਸਰਦਾਰ ਹਰਭਜਨ ਸਿੰਘ ਦੇਹਰਾਦੂਨ ਨੂੰ। ਕਈ ਵਾਰੀ ਮਨਾਂ 'ਚ ਗੱਲ ਚੱਲਦੀ ਆ ਕਿ ਸਤਿਗੁਰੂ ਜੀ ਨੇ ਘਰ ਦੀ ਘਰ 'ਚ ਰੱਖ ਲਈ, ਪਰ ਕਿੱਡੀ ਵੱਡੀ ਗੱਲ ਅੱਜ ਇਹਨਾਂ ਨੇ ਜਿਹੜੀ ਕੀਤੀ, ਮੈਂ ਦਾਦ ਦਿੰਦਾ, ਕਿਉਂਕਿ ਸਤਿਗੁਰੂ ਜੀ ਨੂੰ ਪਤਾ ਸੀ ਸਮਾਂ ਕਿਹੜਾ ਆਉਣਾ ਤੇ ਸਮੇਂ ਦੇ ਵਿੱਚ ਕਿਹੜਾ ਨਿਖਰੂਗਾ। ਉਹ ਗੁਰੂ ਜੋਤ ਸੀ, ਜਿਹੜੀ 11ਵੀਂ ਜੋਤ ਅੱਜ ਵੀ ਸਾਡੀ ਅਗਵਾਈ ਕਰਦੀ ਆ। ਇਹ ਸਰੀਰ ਨਹੀਂ ਸੀ, ਠੀਕ ਆ ਸਰੀਰ ਸੀਗੇ ਪੰਜ ਭੂਤਕ, ਪਰ ਇਹ ਗੁਰੂ ਜੋਤ ਸੀ। ਜੇ ਤਾਂ ਮਨੁੱਖ ਸਰੀਰ ਕਰਕੇ ਗੁਰੂ ਨੂੰ ਗੁਰੂ ਜਾਣਦਾ, ਫਿਰ ਤਾਂ ਬੜੇ ਵੱਡੇ ਭੁਲੇਖੇ 'ਚ ਵੀ ਰਹਿ ਜਾਂਦਾ। ਠੀਕ ਆ ਸਰੀਰ ਕਰਕੇ ਸੀਗੇ, ਪਰ ਜਿਹੜੀ ਅੰਦਰ ਸਤਿਗੁਰੂ ਜੀ ਨੇ ਜੋਤ ਟਿਕਾਈ ਸੀ, ਗੁਰੂ ਨਾਨਕ ਦੇਵ ਪਾਤਸ਼ਾਹ ਨੇ ਇੱਕ ਓੰਕਾਰ ਦਾ ਪਵਿੱਤਰ ਸਿਧਾਂਤ ਦਿੱਤਾ ਸੀ, ਉਹਦੀ ਸੰਪੂਰਨਤਾ ਕੱਲ੍ਹ ਆਪਾਂ 1706 ਦੇ ਵਿੱਚ ਦੇਖੋ, ਪਿੱਛੇ ਨੂੰ ਨਿਗਾਹ ਮਾਰੀਏ, 135 ਸਾਲ ਗੁਰੂ ਕਾਲ ਦੇ ਹੁੰਦੇ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਬਾਬਾ ਬੁੱਢਾ ਜੀ ਕੋਲੋਂ ਪ੍ਰਕਾਸ਼ ਕਰਾਉਂਦੇ ਆ, ਤੇ ਉਹ ਤੋਂ 102 ਸਾਲ ਬਾਅਦ ਗੁਰੂ ਦਸਮ ਪਾਤਸ਼ਾਹ ਪਵਿੱਤਰ ਗੁਰਬਾਣੀ ਨੂੰ ਸੰਪੂਰਨ ਤੌਰ ਤੇ ਗੁਰੂ ਨੌਵੇਂ ਪਾਤਸ਼ਾਹ ਦੀ ਪਵਿੱਤਰ ਗੁਰਬਾਣੀ ਨੂੰ ਇੱਕ ਥਾਂ ਇਕੱਤਰ ਕਰਕੇ ਗੁਰਤਾ ਗੱਦੀ 1708 'ਚ ਦਿੰਦੇ ਆ। ਹੁਣ ਆਪਾਂ ਨੂੰ ਦੇਖਣਾ ਪਊ ਵੀ 9 ਸਾਲ ਦਾ ਜਿਹੜਾ ਸਮਾਂ ਗੱਭੇ 1699 ਤੇ 1708, ਇਹ ਇੱਕ ਸਿੱਖ ਪੰਥ ਦਾ ਭਾਵੇਂ ਗੁਰੂ ਕਾਲ ਸਾਰਾ ਹੀ ਸੁਨਹਿਰੀ ਆ, ਪਰ ਇਹ ਗੁਰੂ ਦਸਮ ਪਾਤਸ਼ਾਹ ਦਾ ਸੁਨਹਿਰੀ ਇੱਕ ਇਤਿਹਾਸ ਆ। ਜਰਾ ਨਿਗਾਹ ਮਾਰੋ ਵੀ ਜੇ ਅੱਜ ਦਾ ਕੋਈ ਮਨੁੱਖ ਹੁੰਦਾ, ਸਾਰਾ ਕੁਝ ਲੁਟਾ ਕੇ ਜਾ ਕੇ ਐਡੀ ਸੁਰਤੀ ਤੇ ਬਿਰਤੀ ਦੇ ਨਾਲ 1430 ਅੰਗਾਂ ਦਾ ਇੱਕ ਇੱਕ ਸ਼ਬਦ ਗੁਰੂ ਰਸਨਾ ਚੋਂ ਆ ਰਿਹਾ ਤੇ ਭਾਈ ਮਨੀ ਸਿੰਘ ਦੀ ਕਲਮ ਜਿਹੜੀ ਉਹਨੂੰ ਅੰਕਿਤ ਕਰ ਰਹੀ। ਤੇ ਮੈਂ ਕਈ ਵਾਰੀ ਕਹਿੰਦਾ ਹੁੰਦਾ, ਗੋਗੋਵਾਣੀ ਸਾਹਿਬ ਬੈਠੇ ਆ, ਕਿ ਹੈ ਕੀ ਕਨਸੈਪਟ ਇਹ ਪਵਿੱਤਰ ਗੁਰਬਾਣੀ ਜਿਹੜੇ ਪਿੰਡੇ ਤੇ ਹੰਢਾਉਂਦੇ ਆ। ਦੇਖੋ ਹੁਣ ਗੁਰੂ ਭਾਈ ਗੁਰਦਾਸ ਜੀ ਬੈਠੇ ਆ, ਸਤਿਗੁਰੂ ਜੀ ਉਧਰੋਂ ਰਸਨਾ ਤੋਂ ਉਚਾਰ ਰਹੇ ਆ, ਤੇ ਮੈਂ ਸੋਚਦਾ ਹੁੰਦਾ ਆਪਣੇ ਤਰਲ ਤੇ ਕਿ ਜਿਹੜੀ ਸਤਿਗੁਰ ਦਾ ਉਚਾਰਨ ਆ ਉਹ ਭਾਈ ਗੁਰਦਾਸ ਦੀ ਕਲਮ ਨੂੰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ। ਰੰਚਕ ਮਾਤਰ ਵੀ ਕੋਈ ਰਹਿਣ ਨਹੀਂ ਦਿੱਤਾ, ਕਿਤੇ ਸ਼ੁੱਧ ਕੀਚੇ ਕਿਤੇ ਸ਼ੁੱਧ। ਇਹ ਸੰਕੇਤ ਸੀ ਵੀ ਸਤਿਗੁਰ ਦੀ ਜੋਤ ਉਸ ਵੇਲੇ ਭਾਈ ਗੁਰਦਾਸ ਜੀ ਵੀ ਵਰਤ ਰਹੀ। ਫਿਰ ਸਭ ਤੋਂ ਵੱਡਾ ਹੁਣ ਆਪਾਂ ਬੈਠੇ ਨਾ ਮੂਹਰੇ ਵਿਦਵਾਨ ਬੈਠੇ, ਵੀ ਕੋਈ ਇਤਿਹਾਸ ਦੀ ਗੱਲ ਗਲਤ ਕਰ ਜਾਵਾਂ, ਜਗਦਾ ਜਗਦਾ ਬੋਲੂੰਗਾ। ਬਾਬਾ ਬੁੱਢਾ ਜੀ ਕਿਸ ਅਵਸਥਾ ਦੇ ਵਿੱਚ ਗੁਰੂ ਪੰਜਮ ਪਾਤਸ਼ਾਹ ਗੁਰਬਾਣੀ ਦੇ ਰਚੇਤਾ ਆ ਤੇ ਹੁਕਮਨਾਮਾ ਬਾਬਾ ਬੁੱਢਾ ਜੀ ਲੈ ਰਹੇ, ਤੇ ਆਪਣੀ ਬੁੱਧੀ ਤੇ ਆਪਣਾ ਸਮਤਲ ਗੁਰੂ ਸਾਹਿਬ ਜੀ ਨੇ ਅਧਿਆਤਮਿਕਤਾ ਦਾ ਬਾਬਾ ਬੁੱਢਾ ਜੀ ਨੂੰ ਵੀ ਬਖਸ਼ਿਸ਼ ਕੀਤਾ। ਇੱਕ ਇੱਕ ਅੱਖਰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ। ਇਹ ਸੀਕੁਐਂਸ ਆ। ਇਹੋ ਹੀ ਭਾਈ ਮਨੀ ਸਿੰਘ ਦੇ ਹਿੱਸੇ ਆਇਆ, ਇਹ ਹੀ ਆਪਾਂ ਹੁਣ ਜ਼ਿਕਰ ਕੀਤਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਹਿੱਸੇ ਆਇਆ। ਤੇ ਸਿੱਖ ਕਿਤੇ ਚਲਿਆ ਜਾਵੇ, ਸਾਰੀਆਂ ਬੁਰਿਆਈਆਂ ਜਾਂ ਹੋਰ ਉਲਾਂਭੇ ਝੱਲ ਲਊ, ਜਿੱਲੇ ਗੁਰੂ ਚੌਥੇ ਪਾਤਸ਼ਾਹ ਦੇ ਪਵਿੱਤਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਕਿਸੇ ਨੇ ਜੁਰਤ ਕੀਤੀ ਤੇ ਖਾਲਸਾ ਕਦੇ ਚੁੱਪ ਕਰਕੇ ਨਹੀਂ ਬੈਠਿਆ। ਇਹਦੇ ਪੈਰਾਂ ਥੱਲੇ ਜਦੋਂ ਵੀ ਅੱਗ ਕਿਸੇ ਨੇ ਬਾਲੀ, ਉਦਾਂ ਤਾਂ ਬਹੁਤ ਵਧੀਆ ਇੱਥੇ ਕਹਿ ਕੇ ਗਏ ਨਾ ਹੁਣੇ ਭਾਈ ਆਪਾਂ ਭਾਈ ਹਰਭਜਨ ਸਿੰਘ ਹੋਣੀ, ਪਰਮਵੀਰ ਹੋਣੀ ਵੀ, ਭਈ ਆਉਂਦਾ ਸਿੱਖ ਥੱਲੇ ਨੂੰ, ਜਾਂਦਾ ਸਿੱਖ ਉੱਤੇ ਨੂੰ। ਕਿੱਡਾ ਵੱਡਾ ਕਮਾਲ ਦਾ ਵੀ ਸੱਤ ਪੌੜੀਆਂ ਅੱਠ ਥੱਲੇ ਨੂੰ ਜਾਂਦੇ ਆ, ਤਖਤਾਂ ਤੇ ਜਾਂਦੇ ਆ, ਉੱਤੇ ਉੱਤੇ ਆ, ਹਰੇਕ ਤਖਤ ਉੱਚੇ ਆ। ਪਰ ਸਤਿਗੁਰੂ ਜੀ ਨੇ ਸਾਨੂੰ ਸੁਮੇਲ ਬਖਸ਼ਿਸ਼ ਕੀਤਾ ਸੀ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਮਨ ਨੂੰ ਨੀਵਾਂ ਰੱਖਣਾ ਕਿਹਦੇ ਤਹਿਤ? ਪਵਿੱਤਰ ਗੁਰਬਾਣੀ ਦੇ ਤਹਿਤ। ਜੇ ਆਪਣੇ ਤਲ ਤੇ ਰੱਖਾਂਗੇ ਫਿਰ ਤਾਂ ਉੱਥੇ ਜਾਂਦਾ ਵਿਗੜ ਜਾਊ, ਤੇ ਜੇ ਗੁਰੂ ਦੇ ਸਮਤਲ ਦੇ ਉੱਤੇ ਗੁਰਬਾਣੀ ਅਨੁਸਾਰ ਫਿਰ ਆਪਾਂ ਉਸ ਸਮਤਲ ਤੇ ਜੀਣੇ। ਉਹ ਫਿਰ ਭਾਈ ਮਨੀ ਸਿੰਘ ਕਹਿੰਦਾ ਮੇਰਾ ਹੁਣ ਬੰਦ ਬੰਦ ਕੱਟ ਦੇ, ਤੇ ਉਹ ਕਹਿੰਦਾ ਤੈਨੂੰ ਚਾਅ ਬੜਾ, ਕਹਿੰਦਾ ਚਾਅ ਪਤਾ ਕਾਹਦੇ ਆ, ਕਿਉਂ ਮੈਂ ਖੁਸ਼ ਆ, ਮੈਂ ਗੁਰੂ ਦਸਮ ਪਾਤਸ਼ਾਹ ਦੀ ਗੋਦੀ 'ਚ ਜਾ ਕੇ ਬਹਿਣਾ। ਇਹ ਕਿਹੜਾ ਕਨਸੈਪਟ ਆ ਕਿ ਬੰਦ ਬੰਦ ਕੱਟ ਹੋ ਰਿਹਾ, ਹਾਈ ਨਹੀਂ ਹੋਈ ਨਹੀਂ। ਇਹ ਗੁਰਸ਼ਬਦ ਦੀ ਜੋਤ ਜਿਹੜੀ ਗੁਰੂ ਦਸਮ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਸੀ ਉਹ ਨਿਰੰਤਰ ਜਾਰੀ ਆ। ਅੱਜ ਵੀ ਗੁਰੂ ਕੇ ਸਿੱਖ ਹੈਗੇ ਆ ਜਿਹੜੇ ਇਹਦੇ ਵਿੱਚ ਹੀ ਵਿਚਰਦੇ ਆ, ਤੇ ਆਪਾਂ ਵੀ ਸਾਰੇ ਉਹਦੇ ਵਿੱਚੋਂ ਹੀ ਆ। ਸੋ ਆਓ ਆਪਾਂ ਇਸ ਗੱਲ ਦਾ ਵੀ ਨਿਰਣਾ ਕਰੀਏ ਕਿ ਸਤਿਗੁਰ ਜੀ, ਗੁਰੂ ਰਾਮਦਾਸ ਪਾਤਸ਼ਾਹ ਜੀ, ਤੂੰ ਜਿਹੜੇ ਨੀਵੇਂ ਹੋ ਕੇ ਆਉਂਦੇ ਉੱਚੇ ਕਰਕੇ ਭੇਜਦਾ। ਸ਼੍ਰੀ ਅਕਾਲ ਤਖਤ ਸਾਹਿਬ ਜਿਹੜਾ ਤਾਬਿਆ ਆਉਂਦਾ ਉੱਚਾ ਕਰਕੇ ਸਤਿਗੁਰੂ ਜੀ ਭੇਜਦੇ ਆ। ਇਹ ਵਿਲੱਖਣ ਪੱਖ ਐਵੇਂ ਨਹੀਂ ਮਿਲੇ। ਅੱਜ ਆਪਾਂ ਨੂੰ ਇਹ ਇੱਕ ਘੋਖ ਕਰਨੀ ਪਊ। ਮੈਂ ਇਹਨਾਂ ਨੂੰ ਵੀ ਵੀਰਾਂ ਨੂੰ ਕਹਿੰਦਾ ਸੀ ਕਿ ਅੱਜ ਗੁੱਸਾ ਨਾ ਕਰੇ ਕੋਈ, ਅੱਜ ਕਿਹੜਾ ਕਨਸੈਪਟ ਨਵਾਂ ਪੈਦਾ ਕੀਤਾ ਜਾ ਰਿਹਾ ਸੋਚਣਾ ਪਊ। ਅੱਜ ਕਈ ਜਥੇਬੰਦੀਆਂ ਇਸ ਸੋਚ ਦੇ ਵਿੱਚ ਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸ਼੍ਰੋਮਣੀ ਕਮੇਟੀ ਦੀ ਤਾਬਿਆ ਚੋਂ ਬਾਹਰ ਕੱਢੋ। ਮੈਂ ਉਸ ਕਮੇਟੀ ਦਾ ਮੈਂਬਰ ਹਾਂ, ਮੇਰੇ ਕੋਲ ਉਹ 65 ਪੇਜ ਪਏ ਆ ਜਿਹੜਾ ਅਸੀਂ ਕਨਸੈਪਟ ਬਣਾਇਆ ਸੀ ਕਿ ਅਕਾਲ ਤਖਤ ਦਾ ਜਥੇਦਾਰ ਚੁਣਿਆ ਕਿਵੇਂ ਜਾਵੇ ਤੇ ਉਹਨੂੰ ਲਾਹਿਆ ਕਿਵੇਂ ਜਾਵੇ, ਪਰ ਉਹ ਰਹੂਗਾ ਸ਼੍ਰੋਮਣੀ ਕਮੇਟੀ ਦੀ ਤਾਬਿਆ 'ਚ ਹੀ। ਪਰ ਅੱਜ ਜੇ ਆਪਾਂ ਇਸ ਤਾਬਿਆ ਤੇ ਚੱਲਾਂਗੇ ਫਿਰ ਉਹ ਤਖਤ ਬੋਰਡ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਟਨਾ ਬਣਿਆ ਜਾਂ ਜਿਹੜਾ ਹਜੂਰ ਸਾਹਿਬ ਬਣਿਆ ਉਹ ਬਣਾਉਣਗੇ। ਆਪਾਂ ਇਦਾਂ ਹੀ ਮਾਰ ਕੇ ਤਾੜੀਆਂ ਕਹਿਣਾ ਨਹੀਂ ਜੀ ਦੇਖਿਆ ਵੀ ਆਹ ਕਰਤਾ। ਇਹਨੂੰ ਸੋਚੋ ਸਿੱਖੋ ਤੁਸੀਂ, ਆ ਜਿਹੜੇ ਬੱਚੇ ਮਿਸ਼ਨ ਨਹੀਂ, ਤੁਸੀਂ ਪਿੰਡਾਂ 'ਚ ਵੀ ਪ੍ਰਚਾਰ ਕਰਨਾ ਜਾ ਕੇ। ਅੱਜ ਮੀਰੀ ਪੀਰੀ ਦਾ ਸਿਧਾਂਤ ਵਿਰੋਧੀਆਂ ਨੂੰ ਰੜਕਦਾ, ਉਹਨਾਂ ਨੂੰ ਪਤਾ ਵੀ ਸਿੱਖ ਕਿਤੇ ਚੱਲ ਜਾ, ਜਿਹਲੇ ਕੋਈ ਗਲਤੀ ਕੀਤੀ ਇਹਨੇ ਇੱਥੇ ਆਉਣਾ ਹੀ ਆਉਣਾ। ਇਹ ਉਹ ਤਖਤ ਆ ਜਿਹਨੂੰ ਅੱਜ ਜੁਦਾ ਕਰਨ ਦਾ ਯਤਨ ਕੀਤਾ ਜਾ ਰਿਹਾ। ਹੋਣਾ ਨਹੀਂ ਵੈਸੇ, ਮੇਰਾ ਆਪਣਾ ਮੰਨਣਾ ਆ, ਹੋ ਸਕਦਾ ਮੈਂ ਕਿਤੇ ਗਲਤ ਵੀ ਹੋਵਾਂ, ਪਰ ਗਲਤ ਨਹੀਂ। ਗੁਰੂ ਦੀ ਜਿਹੜੀ ਸੋਚ, ਗੁਰੂ ਦੀ ਜਿਹੜੀ ਇਹ ਆਪਣੇ ਸਤਿਗੁਰੂ ਜੀ ਨੇ ਸਾਨੂੰ ਇਹ ਸਿਧਾਂਤ ਬਖਸ਼ਿਸ਼ ਕੀਤੇ, ਖਤਮ ਕਦੇ ਵੀ ਨਹੀਂ ਹੋਣੇ। ਖਤਮ ਕਰਨ ਵਾਲੇ ਖਤਮ ਹੋ ਗਏ ਕਦੇ, ਤੇ ਆਪਾਂ ਨੂੰ ਪਤਾ ਹੀ ਆ ਵੀ ਕਿੰਨੇ ਖਤਮ ਹੋਏ ਆ। ਪਰ ਆਪਾਂ ਨੂੰ ਥੋੜ੍ਹੇ ਅਵੇਸਲੇ ਨਹੀਂ ਹੋਣਾ ਪਊਗਾ। ਕਾਹਲੀ ਕਾਹਲੀ ਦੇ ਵਿੱਚ ਮੈਂ ਕਹਿੰਦਾ ਹੁੰਦਾ ਬੱਚਾ ਸਿਆਣਾ ਹੋ ਸਕਦਾ, ਇੰਟੈਲੀਜੈਂਸੀਆ ਉਹਦੇ ਵਿੱਚ ਵੱਧ ਹੋ ਸਕਦਾ, ਪਰ ਐਕਸਪੀਰੀਅੰਸ ਨਹੀਂਗਾ, ਤਜਰਬਾ ਨਹੀਂ। ਤਜਰਬਾ ਬੰਦੇ ਨੂੰ ਫੇਰ ਸਿਖਾਲਦਾ ਆ ਕੁਛ, ਇੰਟੈਲੀਜੈਂਸੀਆ ਹੋਣਾ ਆਪਣੇ ਥਾਂ। ਮੈਂ ਵਕੀਲ ਬਣ ਕੇ ਆਇਆ 81 ਚ, 81 ਦੇ ਵਿੱਚ, ਤੇ ਮੈਂ ਜਿਹੜੇ ਕੋਰਟ 'ਚ ਆ ਕੇ ਕਾਲਾ ਕੋਟ ਪਾਇਆ ਤਾਂ ਮੈਨੂੰ ਪਤਾ ਕੁਛ ਨਾ ਲੱਗੇ, ਕਿਉਂਕਿ ਪੜ੍ਹਿਆ ਜਿਹੜਾ ਸੀ ਉਹ ਕੰਮ ਹੀ ਨਹੀਂ ਉੱਥੇ ਆਇਆ। ਇਹ ਠੀਕ ਹੈ ਵੀ ਧਾਰਾ ਪੜ੍ਹ ਲਈਆਂ, ਹੋਰ ਪੜ੍ਹ ਲਈਆਂ, ਤੇ ਪ੍ਰੈਕਟੀਕਲ ਜੀਵਨ ਤਾਂ ਉੱਥੇ ਹੀ ਆਇਆ ਨਾ। ਫਿਰ ਪਤਾ ਲੱਗਾ ਵੀ ਇਹ ਤਾਂ ਸਿਸਟਮ ਹੋਰ ਆ। ਸਿਸਟਮ ਹੋਰ ਨਹੀਂਗਾ, ਸਿਸਟਮ ਜਿਹੜੇ ਪਿੰਡੇ ਤੇ ਹੰਢਾਉਣਾ ਫੇਰ ਉਸ ਵੇਲੇ ਪਤਾ ਲੱਗਦਾ। ਤੇ ਇਹ ਪਿੰਡੇ ਤੇ ਹੰਢਾਉਣ ਵਾਲੇ ਜਿਹੜੇ ਆ ਉਹ ਅੱਜ ਸਤਿਗੁਰ ਦੀ ਦਰਗਾਹ ਵਿੱਚ ਜਾ ਕੇ ਮੁੱਖ ਉੱਜਲ ਲੈ ਕੇ ਬਹਿੰਦੇ ਆ। ਤੇ ਆਪਾਂ ਅੱਜ ਸੁਚੇਤ ਹੋਈਏ, ਬੜੇ ਵੱਡੇ ਹਮਲੇ ਹੋ ਰਹੇ। ਇੱਕ ਤਾਂ ਹੁੰਦੇ ਸਿੱਧੇ, ਜਿਨ੍ਹਾਂ ਦਾ ਬੰਦਾ ਫੇਰ ਪਈ ਮੁਕਾਬਲਾ ਕਰ ਲੈਂਦਾ, ਅਕਾਲ ਤਖਤ ਢਾਇਆ, ਸੱਚਖੰਡ 'ਚ ਗੋਲੀਆਂ ਮਾਰੀਆਂ ਸਿੱਖਾਂ ਨੇ, ਕਰ ਲਿਆ ਮੁੜ। ਇੱਕ ਅਲੋਕਮਾ ਹੁੰਦਾ ਜਿਹੜਾ ਪਤਾ ਨਹੀਂ ਲੱਗਦਾ। ਆ ਹੁਣੇ ਕਹਿ ਕੇ ਗਏ ਇੱਥੋਂ ਪਰਮਵੀਰ ਹੁਣੀ ਵੀ, ਜੇ ਇਤਿਹਾਸ ਨੂੰ ਆਪਾਂ ਹੌਲੀ ਹੌਲੀ ਅਣਗੌਲਿਆ ਕਰ ਦਿੱਤਾ, ਜਿਸ ਕੌਮ ਦਾ ਇਤਿਹਾਸ ਕਿਸੇ ਨੂੰ ਮਾਰਨਾ ਹੋਵੇ ਉਹਦੇ ਇਤਿਹਾਸ ਨੂੰ ਪਹਿਲਾਂ ਕਮਜ਼ੋਰ ਕਰੋ, ਇਤਿਹਾਸ 'ਚ ਰੌਲ ਘਚੋਲਾ ਕਰ ਦਿਓ, ਫਿਰ ਉਹਦਾ ਭਵਿੱਖ ਵੀ ਖਤਮ ਹੋਊਗਾ। ਇਹੋ ਹੀ ਕਾਰਨ ਆ ਅੱਜ ਜਥੇਬੰਦੀਆਂ ਨੂੰ ਵੀ ਕਮਜ਼ੋਰ ਕੀਤਾ ਜਾ ਰਿਹਾ। ਕਿਹੜਾ ਆਬਜੈਕਟ ਹੈ ਜਿਹੜੇ ਰਾਜ ਕਰਦਾ ਉਹਨਾਂ ਦਾ ਮਤਲਬ ਕੀ ਆ ਸਿੱਖਾਂ ਦੇ ਨਾਲ?
ਸਿੱਖ ਤਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ, ਚਾਹੇ ਸੱਚਖੰਡ ਹਜ਼ੂਰ ਸਾਹਿਬ ਹੈ, ਚਾਹੇ ਪਟਨਾ ਸਾਹਿਬ, ਚਾਹੇ ਇੱਥੇ ਲੱਖ ਵਾਰੀ 2 ਲੱਖ 4 ਲੱਖ ਸਿੱਖ ਕਰਦੇ। ਤੇ ਫਿਰ ਕੀ ਗੱਲ ਆ ਵੀ ਉਹ ਸਰਕਾਰਾਂ ਨੂੰ ਕਿਉਂ ਉਹਦੇ ਵਿੱਚ ਘੁਸਪੈਠ ਕਰਨ ਦੀ ਕੀ ਲੋੜ ਪੈ ਗਈ? ਘੁਸਪੈਠ ਇਸ ਕਰਕੇ ਕਰ ਰਹੇ ਆ ਕਿ ਇਹ ਕੌਮ ਮਰਜੀਵੜਿਆਂ ਦੀ ਕੌਮ ਆ, ਇਹ ਕੌਮ ਸ਼ੇਰਾਂ ਦੀ, ਖੰਡੇ ਬਾਟੇ ਵਾਲੇ ਪਾਤਸ਼ਾਹ ਦੀ ਕੌਮ ਆ। ਇਹ ਕਦੇ ਕਿਸੇ ਦੀ ਈਣ ਨਹੀਂ ਮੰਨਦੀ, ਪਰ ਪਿਆਰ ਨਾਲ ਸਾਰਾ ਕੁਝ ਰੱਖ ਦਿੰਦੀ ਆ। ਤੇ ਮੈਂ ਤੁਹਾਡੇ ਕੋਲੋਂ ਇੱਕ ਗੱਲ ਕਰਕੇ ਛੁੱਟੀ ਲੈ ਲਵਾਂ। ਪੀਰ ਬੁੱਧੂ ਸ਼ਾਹ ਜਿਸਲੇ ਭਗਾਣੀ ਦੇ ਯੁੱਗ ਤੋਂ ਪੌਂਟਾ ਸਾਹਿਬ ਤੋਂ ਸਤਿਗੁਰੂ ਜੀ ਕੋਲੋਂ ਕੀ ਲੈ ਕੇ ਆਇਆ? ਦੇਖੋ ਆਪਾਂ ਕਿੱਡੀ ਗੱਲ ਆ, ਆਪਣੇ ਲੈ ਕੇ ਨਾਲ ਮੁਰੀਦ ਗਿਆ, ਆਪਣੇ ਸਾਹਿਬਜ਼ਾਦੇ ਉਹਨਾਂ ਦੇ ਬੱਚੇ ਸ਼ਹੀਦ ਹੋਏ। ਸਤਿਗੁਰੂ ਜੀ ਕੋਲੋਂ ਕੀ ਲਿਆ? ਕੰਘਾ ਕਰ ਰਹੇ ਕੇਸ, ਕੰਘਾ ਤੇ ਨਾਲ ਛੋਟੀ ਕੇਸ। ਜਿਸਲੇ ਬੇਗਮ ਕੋਲ ਪਹੁੰਚਦਾ ਤੇ ਬੇਗਮ ਨੇ ਪੁੱਛਿਆ ਵੀ ਕੀ ਲੈ ਕੇ ਆਇਆ, ਕੀ ਖੱਟੀ ਕਰਕੇ ਆਇਆ? ਮਾਂ ਸੀ ਨਾ, ਹਿਰਦੇ ਵਿੱਚ ਆਇਆ ਵੀ ਪੁੱਤ ਦਿਸਦੇ ਨਹੀਂ। ਤੇ ਫਿਰ ਦੱਸਿਆ ਵੀ ਉਹ ਤਾਂ ਸ਼ਹੀਦ ਹੋ ਗਏ। ਤੇ ਕਹਿੰਦੀ ਫਿਰ ਲੈ ਕੇ ਕੀ ਆਇਆ? ਕਹਿੰਦਾ ਮਨ ਦੇ ਵਿੱਚ ਬੈਰਾਗ ਉੱਠਿਆ ਬੱਚਿਆਂ ਦਾ, ਤੇ ਕਹਿੰਦਾ ਵੀ ਆਹ ਲੈ ਕੇ ਆਇਆ। ਜਿਹੜੇ ਸਤਿਗੁਰਾਂ ਦੇ ਕੇਸਾਂ ਨੂੰ, ਕੰਘੇ ਨੂੰ ਤੇ ਕੇਸਗੀ ਨੂੰ ਮੱਥੇ ਨਾਲ ਲਾਇਆ, ਉਹੋ ਹੀ ਬੀਬੀ ਕਹਿ ਰਹੇ ਫਿਰ ਬਾਕੀ ਕਿਉਂ ਨਹੀਂ ਮਰਵਾ ਕੇ ਆਇਆ? ਇਹ ਆ ਗੁਰੂ ਪ੍ਰਤੀ ਵਫਾਦਾਰੀ। ਉਹ ਮੁਸਲਮਾਨ ਸੀ, ਇਹਦਾ ਸਤਿਗੁਰੂ ਜੀ ਨੇ ਸਾਰੇ ਰੰਗ ਦਿੱਤੇ ਆ। ਗੁਰੂ ਰਾਮਦਾਸ ਪਾਤਸ਼ਾਹ ਨੇ ਕਿੱਡੀ ਵੱਡੀ ਕਿਰਪਾ ਸਾਰਿਆਂ ਤੇ ਕੀਤੀ। ਕੋਈ ਪੁੱਛਿਆ ਜਾਂਦਾ ਕਿਸੇ ਨੂੰ ਵੀ ਕੌਣ ਕਿੱਥੋਂ ਆਇਆ? ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਇਸ਼ਨਾਨ ਕਰਨ ਨੂੰ ਕੱਪੜੇ ਆਪਣੇ ਉਤਾਰ ਕੇ ਕੋਈ ਪੁੱਛਦਾ ਵੀ ਕਿੱਥੋਂ ਆਇਆ ਜਾਂ ਤੇਰੀ ਜਾਤ ਮਜ਼ਹਬ ਕੀ? ਕਿਤੇ ਕਿਸੇ ਨੂੰ ਦੇਗ ਵੇਲੇ ਪੁੱਛਿਆ ਕਿਸੇ ਨੇ? ਕੀਰਤਨ ਸਰਵਣ ਕਰਨ ਲੱਗੇ ਪੁੱਛਿਆ ਕਿਸੇ ਨੇ? ਕਿਤੇ ਆਪਾਂ ਛਕਦੇ ਆ, ਪੰਗਤ ਦਾ ਸਾਂਝ ਕਰਦੇ, ਕਿਤੇ ਪੁੱਛਿਆ ਕਿਸੇ ਨੇ? ਨਹੀਂ ਪੁੱਛਿਆ। ਇਹੋ ਹੀ ਗੱਲ ਠੀਕ ਨਹੀਂ ਲੱਗਦੀ ਵੀ ਅੱਜ ਗੁਰੂ ਦਰ ਦੇ ਬਹੁਤਿਆਂ ਸਥਾਨਾਂ ਤੇ 4-4 ਘੰਟੇ ਦੀ ਤਪੱਸਿਆ ਤੋਂ ਬਾਅਦ ਬੰਦੇ ਨੂੰ 10 ਸਕਿੰਟ ਲਈ ਉੱਥੇ ਜਾ ਕੇ ਨਮਸਕਾਰ ਦਾ ਸਮਾਂ ਮਿਲਦਾ। ਇਹ ਕਨਸੈਪਟ ਅੱਜ ਉਹਨਾਂ ਨੂੰ ਚੰਗਾ ਨਹੀਂ ਲੱਗਦਾ ਜਿਹੜੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਵਰਨਵਾਦ ਦੇ ਵਿੱਚ ਮੁੜ ਸਮਾਜ 'ਚ ਵੰਡੀਆਂ ਪਾ ਕੇ ਇਹ ਸਮਾਜ ਨੂੰ, ਧਰਮ ਨੂੰ ਲਾਂਭੇ ਕਰਕੇ ਆਪਣੀ ਤਾਬਿਆ ਕਰਨੇ ਚਾਹੁੰਦੇ ਆ। ਤਾਕਤ ਹਮੇਸ਼ਾ ਨਹੀਂ ਰਹਿੰਦੀ। ਤੇ ਮੈਂ ਅਕਸਰ ਕਹਿੰਦਾ ਹੁੰਦਾ, ਸਿੱਖ ਤਾਂ ਤਾਕਤ ਲਈ ਕਦੇ ਲੜਿਆ ਹੀ ਨਹੀਂ। ਸਿੱਖ ਤਾਂ ਹਮੇਸ਼ਾ ਬੇਹੁਰਮਤੀ ਲਈ ਤੇ ਆਪਣੇ ਮਾਣ ਸਨਮਾਨ ਲਈ ਲੜਿਆ। ਆਹ ਦਸਤਾਰ ਦੀ ਆਪਾਂ ਹੁਣ ਗੱਲ ਕਰਕੇ ਗਏ ਹਾਂ, ਇਹ ਕਿੱਡੀਆਂ ਵੱਡੀਆਂ ਸਤਿਗੁਰੂ ਜੀ ਨੇ ਸਾਨੂੰ ਪ੍ਰਾਪਤੀਆਂ ਦਿੱਤੀਆਂ। ਸੋ ਮੈਂ ਧੰਨਵਾਦ ਕਰਦਾ ਸਾਰੇ ਬੁਲਾਰਿਆਂ ਦਾ ਵੀ, ਬੋਲਣ ਨੂੰ ਵੀ ਚਿੱਤ ਕਰਦਾ ਸੀ ਤੇ ਇਹਨਾਂ ਨੂੰ ਸੁਣਿਆ ਵੀ। ਮੈਂ ਇੱਕ ਆਪਣੀ ਜ਼ਿੰਦਗੀ ਦਾ ਕਰੱਕਸ ਕੱਢਿਆ ਕਿ ਜਿਹੜਾ ਬੰਦਾ ਸੁਣ ਨਹੀਂ ਸਕਦਾ, ਬੋਲ ਨਹੀਂ ਸਕਦਾ। ਮਿੱਤਰੋ, ਸੁਣਨਾ ਬਹੁਤ ਜ਼ਰੂਰੀ ਆ। ਤੇ ਸੁਣੇ ਵੀ ਡਾਕਟਰ ਹਰਭਜਨ ਸਿੰਘ, ਆਪਾਂ ਡਾਕਟਰ ਪਰਮਵੀਰ ਗੋਗਵਾਣੀ ਸਾਹਿਬ, ਇਹਨਾਂ ਨੇ ਆਪਣੇ ਹੁਣ ਵਿਚਾਰ ਰੱਖੇ ਆ ਨਾ। ਤੇ ਮੈਂ ਜਿਹੜੇ ਪਰਮਵੀਰ ਹੁਣੀ ਗਏ ਤਾਂ ਮੇਰੇ ਖਿਆਲ ਬੱਚਿਆਂ ਨੇ ਪਿੱਛੋਂ ਫਤਿਹ ਵੀ ਨਹੀਂ ਬੁਲਾਈ, ਤਾਂ ਮੈਂ ਸੋਚਿਆ ਵੀ ਥੱਕ ਗਏ। ਥੱਕੋ ਨਾ, ਪੁਰਾਣੇ ਬਜ਼ੁਰਗਾਂ ਨੂੰ ਚੇਤੇ ਰੱਖੋ, 18-18 ਘੰਟੇ ਬਹਿੰਦੇ।
ਇਹ ਸਾਨੂੰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ। ਇੱਕ ਗੱਲ ਜਿਹੜੀ ਮੈਂ ਡਾਕਟਰ ਸਾਹਿਬ ਨਾਲ, ਪਰਮਵੀਰ ਹੁਣ ਆਪਣੇ, ਸੌਰੀ, ਡਾਕਟਰ ਇੰਦਰਜੀਤ ਸਿੰਘ ਗੋਗੋਆਣੀ ਨਾਲ ਕੀਤੀ ਸੀ, ਕੀਤੀ ਤੇ ਮੈਂ ਪਰਦੇ 'ਚ ਸੀ ਕੰਨ 'ਚ, ਪਰ ਮੈਂ ਤੁਹਾਨੂੰ ਵੀ ਧੰਨਵਾਦ ਕਰਦਾ। ਤੁਸੀਂ ਵੀ ਉਹ, ਚਲੋ ਗੁਰਮਤਾ ਬਾਅਦ 'ਚ ਕਰਾਂਗੇ, ਹੁਣ ਸਟੇਜ ਤੇ ਸਾਂਝਾ ਕਰਨ ਵਾਲਾ ਨਹੀਂਗਾ। ਇਹ ਜਿਹੜੀ ਜੋਤ ਆ, ਇਹਨੂੰ ਮਨ ਮਤ ਨਾ ਕਦੇ ਵੀ ਸਮਝੋ। ਜੋਤਾਂ ਉੱਥੇ ਜਗਦੀਆਂ ਜਿਹਨੇ ਕੁਛ ਕੀਤਾ ਹੁੰਦਾ। ਮਰੇ ਬੰਦੇ ਤਾਂ ਜੋਤ ਹੀ ਕੋਈ ਨਹੀਂ ਜਗਾਉਂਦਾ, ਕਿਉਂਕਿ ਹੁੰਦਾ ਹੀ ਕੋਈ ਨਹੀਂ, ਔਰੰਗਜ਼ੇਬ ਦੀ ਕੋਈ ਜਗਾਉਂਦਾ ਉੱਥੇ। ਇਹ ਅਸੀਂ ਕੋਈ ਗੁਰਮਤਾ ਬੈਠਿਆਂ ਨੇ ਕੀਤਾ ਸੀ, ਪਰ ਮੈਂ ਤਾਂ ਹੀ ਕਹਿੰਦਾ ਬੁਲਾਰਿਆਂ ਤੋਂ ਹੁਣ ਸੋਢੀ ਪੀੜ੍ਹੀ ਦੀ ਗੱਲ ਡਾਕਟਰ ਹੁਣੀ ਕਰਕੇ ਗਏ, ਡਾਕਟਰ ਪਰਮਵੀਰ ਸੋਹਣੀ ਸਾਰੀਆਂ ਗੱਲਾਂ ਜਿਹੜੇ ਗੁਰ ਸ਼ਬਦ ਦੀ, ਸਿੱਖੀ ਦੀ ਤੇ ਗੁਰਬਾਣੀ ਦੇ ਪਰਿਪੇਖ ਦੇ ਵਿੱਚ ਗੱਲ ਕਰਕੇ ਗਏ, ਇਹ ਗੱਲਾਂ ਬਹੁਤ ਕੀਮਤੀ ਆ, ਇਹਨਾਂ ਦਾ ਮੁੱਲ ਨਹੀਂ ਦਿੱਤਾ ਜਾ ਸਕਦਾ। ਆਓ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰੀਏ। ਸਤਿਗੁਰ ਜੀ, ਇੱਕ ਮੈਂ ਪੰਕਤੀ ਪੜ੍ਹ ਕੇ ਹਮੇਸ਼ਾ ਹੀ ਸਾਰਿਆਂ ਤੇ, ਚਾਹੇ ਮੈਂ ਧਾਰਮਿਕ ਤੌਰ ਤੇ ਬੋਲਾਂ, ਚਾਹੇ ਮੈਂ ਕਿਸੇ ਪਾਸੇ ਬੋਲਾਂ, ਉਹ ਮੈਂ ਜ਼ਰੂਰ ਸਤਿਗੁਰਾਂ ਦੇ ਚਰਨ 'ਚ ਬੇਨਤੀ ਕਰਦਾ ਹੁੰਦਾ। ਸਤਿਗੁਰਾਂ ਦੀ ਪਵਿੱਤਰ ਪੰਕਤੀ ਆ, ਕਰੋ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵੋ, ਨਾਨਕ ਕੀ ਬੇਨੰਤੀ ਹਰ ਪੈ ਆਪਣਾ ਨਾਮ ਜਪਾਵੋ। ਸਤਿਗੁਰ ਜੀ, ਸਾਰਿਆਂ ਨੂੰ ਆਪਣੇ ਨਾਮ ਦੀ ਬਖਸ਼ਿਸ਼ ਕਰੋ। ਨਾਮ ਕੀ ਆ? ਇਹ ਇੱਕ ਮਿੰਟ ਮੈਂ ਤੁਹਾਡਾ ਲਊਂਗਾ ਸਿਰਫ। ਮੈਂ ਕਥਾਕਾਰਾਂ ਨੂੰ ਕਈ ਵਾਰੀ ਸੁਣਦਾ, ਮੈਂ ਭਾਈ ਸਾਹਿਬ ਸਿੰਘ ਜੀ ਸ਼ਾਹਬਾਦ ਮਰਕੰਡੇ ਵਾਲੇ, ਇਹ ਕਿਉਂਕਿ ਜੋ ਮੰਨ ਲਓ ਗੱਲ ਸਮਝਣ ਤੇ ਸਮਝਾਉਣ ਦੀ ਆ। ਉਹ ਕਹਿੰਦੇ ਵੀ ਇੱਕ ਬੰਦਾ ਕਿਤੇ ਨਾ ਕਿਸੇ ਮਹਾਂਪੁਰਸ਼ ਕੋਲ ਗਿਆ, ਕਹਿੰਦਾ ਵੀ ਮੈਂ ਵੀ ਨਾਮ ਜਪਣਾ। ਕਹਿੰਦਾ ਭਾਈ ਫਿਰ ਜੁਗਤੀ ਇਹ ਆ ਵੀ ਅੰਮ੍ਰਿਤ ਵੇਲੇ ਉੱਠ, ਇਸ਼ਨਾਨ ਸੋਧ ਤੇ ਇਕਾਂਤ ਚਿੱਤ ਹੋ ਕੇ ਚੌਂਕੜਾ ਲਾ ਕੇ ਫਿਰ ਵਾਹਿਗੁਰੂ ਵਾਹਿਗੁਰੂ ਜਪ। ਹੁਣ ਕਾਹਲਾ ਆ ਸਾਰਿਆਂ ਦਾ, ਸਾਡੇ ਇਦਾਂ ਦੇ ਆਦਤਾਂ ਪੈ ਗਈਆਂ। ਸਾਲ 2 ਸਾਲ ਜਪਿਆ ਤੇ ਫੇਰ ਚਲ ਗਿਆ, ਕਹਿੰਦਾ ਕੋਈ ਪ੍ਰਾਪਤੀ ਨਹੀਂ ਹੋਈ। ਕਹਿੰਦਾ ਜਪੀ ਚੱਲ। 5-4 ਸਾਲ ਤੋਂ ਬਾਅਦ ਦੇਖਿਆ ਵੀ ਕੋਈ ਪ੍ਰਾਪਤੀ ਨਹੀਂ ਤੇ ਚਲੇ ਗਿਆ ਮਹਾਂਪੁਰਸ਼ਾਂ ਕੋਲ। ਮਹਾਂਪੁਰਸ਼ ਬੈਠੇ ਸੀ, ਪਤਾ ਸੀ ਵੀ ਇਹ ਹੁਣ ਆ ਕੇ ਫੇਰ ਸਵਾਲ ਕਰੂ। ਕਹਿੰਦਾ ਵੀ ਕੁਛ ਨਹੀਂ, ਕੁਛ ਆਪਣੇ ਮਹਾਂਪੁਰਸ਼ੋ ਕੁਛ ਪੱਲੇ ਨਹੀਂ ਪਿਆ। ਹੁਣ ਕਈ ਵਾਰ ਸਾਡੇ ਮਹਾਂਪੁਰਸ਼ਾਂ ਦਾ ਵੀ ਲਫ਼ਜ਼ ਬਦਲ ਲੈਂਦੇ, ਗੁਰਸਿੱਖ, ਮਹਾਂਪੁਰਸ਼, ਖਾਲਸਾ ਜਾਂ ਕਿਸੇ ਨੂੰ ਆਪਾਂ ਸਾਧੂ ਰੂਪ 'ਚ ਕਹਿ ਲਈਏ, ਸਾਰੀਆਂ ਰੂਹਾਂ ਜਿਹੜੀਆਂ ਗੁਰੂ ਨਾਲ ਜੁੜੀਆਂ ਉਹਨਾਂ ਦੇ ਆ। ਤੇ ਉਹ ਬੋਲਿਆ ਨਾ, ਇੱਕ ਦੋ ਵਾਰੀ ਕਿਹਾ, ਫਿਰ ਕਾਹਲਾ ਪੈ ਗਿਆ, ਕਹਿੰਦਾ ਸ਼ਾਇਦ ਬਾਬੇ ਨੂੰ ਬੋਲਣਾ ਭੁੱਲ ਗਿਆ। ਉਹ ਜਿਹੜੇ ਪਿੱਛੇ ਨੂੰ ਮੁੜਿਆ, ਬੱਟਾ ਪਿਆ ਸੀ ਕੋਲ, ਬੱਟਾ ਜ਼ੋਰ ਨਾਲ ਮਾਰਿਆ, ਲੱਤ 'ਚ ਲੱਗਾ। ਮੁੜਿਆ ਆ ਵਾਪਸ, ਕਹਿੰਦਾ ਬਾਬਾ ਜੀ ਆਇਆ ਤਾਂ ਤੁਹਾਨੂੰ ਜੁਗਤੀ ਪੁੱਛਣ ਸੀ ਤਾਂ ਤੁਸੀਂ ਬੱਟਾ ਲਾ ਮਾਰ ਦਿੱਤਾ। ਕਹਿੰਦੇ ਬਈ ਤੈਨੂੰ ਬੱਟੇ ਨਾਲ ਹੋਇਆ ਕੀ ਆ? ਕਹਿੰਦਾ ਮੇਰੀ ਪ੍ਰਾਪਤੀ ਕੋਈ ਨਹੀਂ ਹੋਈ। ਕਹਿੰਦੇ ਤੈਨੂੰ ਬੱਟੇ ਨਾਲ ਕੀ ਹੋਇਆ? ਕਹਿੰਦਾ ਦਰਦ ਹੋਈ। ਕਹਿੰਦੇ ਹੁਣ ਮੈਨੂੰ ਦਰਦ ਦਿਖਾਲ ਕਿੱਥੇ ਆ? ਕਹਿੰਦਾ ਇਹ ਦੱਸੀ ਨਹੀਂ ਜਾ ਸਕਦੀ, ਇਹ ਪੀੜਾ ਮਹਿਸੂਸ ਕੀਤੀ ਜਾ ਸਕਦੀ। ਜਿਨ੍ਹਾਂ ਅੰਦਰ ਉਮਰ ਥਲ ਸੇ ਜਾਣਨ ਸੂਲੀਆਂ, ਜਿਨ੍ਹਾਂ ਦੇ ਅੰਦਰ ਭਾਈ ਗੁਰੂ ਪੀੜਾ, ਉਹ ਫਿਰ ਜਾਣਦੇ ਆ। ਕਹਿੰਦਾ ਜਿੱਦਾਂ ਪੀੜ ਨਹੀਂ ਦੱਸੀ ਜਾ ਸਕਦੀ, ਗੁਰੂ ਦਾ ਦਰਦ ਪਿੰਡੇ ਦੇ ਉੱਤੇ ਮਹਿਸੂਸ ਕਰਨਾ ਪੈਂਦਾ। ਆਓ ਆਪਾਂ ਸਾਰੇ ਯਤਨ ਕਰੀਏ, ਸਤਿਗੁਰੂ ਜੀ ਸਾਨੂੰ ਵੀ ਨਾਮ ਦੀ ਬਖਸ਼ਿਸ਼ ਕਰਨ। ਦਿਲ ਦੀਆਂ ਡੂੰਘਾਈਆਂ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਸਰਬੱਤ ਦੇ ਭਲੇ ਦੇ ਵਿੱਚ ਆਪਣੀ ਵੱਖਰੀ ਸਵਰੈਂਟੀ, ਆਜ਼ਾਦ ਹਸਤੀ ਜਿਹੜੀ ਗੁਰੂ ਖਾਲਸੇ ਨੇ ਹਮੇਸ਼ਾ ਰੱਖੀ ਆ, ਉਹ 'ਤੇ ਪਹਿਰਾ ਦੇਣ ਦਾ ਬਲ ਉਦਮ ਬਖਸ਼ਿਸ਼ ਕਰਨ।